ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਹੀ ਸੁਹਾਵਣੇ ਸਮੇਂ ਵਿੱਚ ਯੂਨੀਵਰਸਿਟੀ ਦੇ ਇੱਕ ਰੂਹਾਨੀ ਅਲੌਕਿਕ ਮਾਹੌਲ ਵਿੱਚ ਸਾਰੇ ਵੀਰਾਂ ਨਾਲ ਬੈਠੇ ਹਾਂ ਤੇ ਅੱਜ ਦਾ ਵਿਸ਼ਾ ਜੋ ਕਿ ਕੱਲ੍ਹ ਇੱਕ ਬਹੁਤ ਦਰਦਨਾਕ ਖਬਰ ਸ਼ਾਮ ਨੂੰ ਸੁਣੀ, ਸਰਦਾਰ ਫੌਜਾ ਸਿੰਘ, ਇੰਟਰਨੈਸ਼ਨਲ ਮੈਰਾਥਨ ਦੌੜਾਕ, ਜਿਨ੍ਹਾਂ ਨੇ ਪੰਜਾਬੀਆਂ ਦਾ ਨਾਮ, ਭਾਰਤੀਆਂ ਦਾ ਨਾਮ ਸਾਰੀ ਦੁਨੀਆ 'ਚ ਰੋਸ਼ਨ ਕੀਤਾ। ਐਂਡ ਮੈਨੂੰ ਪਤਾ ਲੱਗਾ ਕਿ ਉਹ ਕੋਈ ਰੈਗੂਲਰ ਦੌੜਾਕ ਨਹੀਂ ਸੀ। ਉਹਨਾਂ ਨੇ ਕਾਫੀ ਲੇਟ 80s 'ਚ ਆ ਕੇ ਪਹਿਲੀ ਵਾਰੀ ਮੈਰਾਥਨ ਲਾਈ, ਉਹ ਵੀ ਕੁਝ ਘਰੇਲੂ ਮਜਬੂਰੀਆਂ ਤੋਂ ਬਾਅਦ ਉਹਨਾਂ ਨੇ ਦੌੜ ਜੁਆਇਨ ਕੀਤੀ। ਸੋ ਸਾਡੇ ਸਾਰਿਆਂ ਦੇ ਮੋਟੀਵੇਟਰ ਵੀ ਸੀ ਤੇ ਅੱਜ ਅਸੀਂ ਉਹਨਾਂ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਤੇ ਮੈਨੂੰ ਸਭ ਤੋਂ ਅੱਛੀ ਗੱਲ ਲੱਗੀ, ਟ੍ਰੈਜੇਡੀ ਤੇ ਹੋਈ, ਬਟ ਉਹ ਚੜ੍ਹੇ ਘੋੜੇ ਗਏ। ਜਿੱਦਾਂ ਉਹ ਦੌੜਦੇ ਸੀ, ਉਹ ਆਪਣੇ ਈਵੈਂਟ ਦੇ ਵਿੱਚ ਹੀ ਉਹਨਾਂ ਆਪਣੀ ਲਾਈਫ ਨੂੰ ਕੰਪਲੀਟ ਕੀਤਾ। ਸੋ ਇੱਕੋ ਸ਼ੇਡ ਦੇ ਵਿੱਚ ਹੀ ਉਹਨਾਂ ਸਾਰੀ ਜ਼ਿੰਦਗੀ ਜੀਵੀ। ਤੇ ਸਾਡੇ ਅੱਜ ਅਸ਼ੋਕ ਜੀ ਸ਼ਰਮਾ ਜੀ ਵੀ ਮਹਿਫਿਲ ਦੇ ਵਿੱਚ ਨੇ ਤੇ ਡਿਸਕਸ ਹੋਇਆ ਉਹਨਾਂ ਨਾਲ ਵੀ, ਸਰ ਨੂੰ ਥੋੜ੍ਹੀ ਨੌਲੇਜ ਹੈਗੀ ਉਹਨਾਂ ਬਾਰੇ। ਮੈਂ ਕਹੂੰਗਾ ਦੋ ਲਾਈਨਾਂ ਜ਼ਰੂਰ ਸ਼ੇਅਰ ਕਰਨ ਜੀ ਉਹਨਾਂ ਦੀ ਵਿਲੱਖਣਤਾ ਬਾਰੇ।
Thank you ਜੀ। ਜਿਵੇਂ ਭਾਈ ਜੀ ਨੇ ਦੱਸਿਆ ਹੈ ਕਿ ਉਹ ਰੈਗੂਲਰ ਰਨਰ ਨਹੀਂ ਸੀਗੇ, ਪੰਜਾਬ ਨੂੰ ਬਿਲੋਂਗ ਕਰਦੇ ਸੀਗੇ। ਆਲਮੋਸਟ ਇਹ ਇਹਨਾਂ ਦਾ ਬੇਟਾ ਸੀ ਇੱਕ, ਉਹਦੀ ਡੈਥ ਹੋ ਗਈ, ਯੰਗ ਬੇਟੇ ਦੀ। ਬੜਾ ਉਹਨਾਂ ਨੇ ਉਹ ਗੱਲ ਨੂੰ, ਮਨ ਨੂੰ ਇੱਕ ਗੱਲ ਨਾਲ ਲਾਇਆ। ਉਹ ਫਿਰ ਨਾ ਇੱਥੋਂ ਉਦਾਸ ਹੋ ਕੇ ਉਹਨਾਂ ਦੀ ਬੇਟੀ ਸੀ ਇੰਗਲੈਂਡ 'ਚ, ਉਹਦੇ ਕੋਲ ਚਲੇ। ਹੁਣ ਬੇਟੀ ਤੇ ਉਹਦਾ ਹਸਬੈਂਡ ਬਿਜ਼ੀ ਆਪਣੇ ਕੰਮਾਂ ਕਾਰਾਂ ਤੇ, ਉਹ ਬੋਰ ਫੀਲ ਕਰਦੇ ਸੀ ਸਾਰੀ ਦਿਹਾੜੀ।
ਜੋ ਬਾਹਰ ਹੁੰਦਾ।
80-85 ਸਾਲ ਦੇ ਵਿੱਚ ਉਹਨਾਂ ਰਨਿੰਗ ਸਟਾਰਟ ਕੀਤੀ ਹੈ ਇੰਗਲੈਂਡ ਦੇ ਵਿੱਚ।
ਵਾਓ।
ਔਰ ਆਪਣੀ ਡਾਈਟ ਬਾਰੇ ਦੱਸਦੇ ਨੇ ਕਿ ਸਾਰੀ ਉਮਰ ਕੋਈ ਨਸ਼ਾ ਨਹੀਂ ਕੀਤਾ। ਇੱਕ ਅਲਸੀ ਦੀ ਪਿੰਨੀ ਸਵੇਰੇ, ਇੱਕ ਮੱਗ ਕੌਫੀ ਦੇ ਨਾਲ ਜਾਂ ਚਾਹ ਦੇ ਨਾਲ ਲੈਣਾ ਤੇ ਘਰ ਦਾ ਬਣਿਆ ਦਾਲ ਫੁਲਕਾ। ਇੰਗਲੈਂਡ ਦੀਆਂ ਸੜਕਾਂ ਤੇ ਦੌੜਦੇ ਰਹੇ, ਦੌੜਦੇ ਰਹੇ, ਇੰਨਾ ਸਟੈਮਿਨਾ ਬਣ ਗਿਆ ਕਿ ਬਹੁਤ ਜ਼ਿਆਦਾ ਮੈਰਾਥਨ 42 ਕਿਲੋਮੀਟਰ ਦੀਆਂ ਹੁੰਦੀਆਂ ਲਾਈਆਂ। And he was the first Sikh ਜਿਹਨੇ ਪਗੜੀ ਬੰਨ੍ਹ ਕੇ ਸਾਰੀਆਂ ਦਸਤਾਰ ਸਜਾ ਕੇ ਸਾਰੀਆਂ ਮੈਰਾਥਨ ਜਿਹੜੀਆਂ ਨੇ ਉਹ ਲਾਈਆਂ। ਔਰ ਜਿਹੜੀ ਇਹਨਾਂ ਸਭ ਤੋਂ ਦੱਸੇ ਵੀਕਨੈਸ ਸੀ, ਉਹ ਸੀ ਸ਼ੂਜ਼ ਨੂੰ ਬਹੁਤ ਪਿਆਰ ਕਰਦੇ ਸੀ। ਜਿਸ ਕੰਟਰੀ 'ਚ ਵੀ ਗਏ ਆ ਮੈਰਾਥਨ ਲਾਉਣ, ਸਭ ਤੋਂ ਪਹਿਲਾਂ ਸ਼ੋਰੂਮ ਜਾਣਾ, ਟੌਪ ਕਲਾਸ ਸ਼ੋਰੂਮ, ਉੱਥੋਂ ਆਪਣੇ ਸ਼ੂ ਖਰੀਦਣੇ। ਪਤਾ ਨਹੀਂ ਕਿੰਨੇ ਕੁ ਜੋੜੇ ਸੀਗੇ ਔਰ ਐਡੀਡਾਸ ਕੰਪਨੀ ਦੇ ਇਹ ਬ੍ਰਾਂਡ ਐਂਬੈਸਡਰ ਨੇ। ਔਰ ਬੜੀ ਦੁਖਾਂਤ ਦੀ ਗੱਲ ਹੈ ਕਿ ਇਹਨਾਂ ਦਾ ਕੱਲ੍ਹ ਚਲਦੇ ਚਲਦੇ, ਸੈਰ ਕਰਦੇ ਕਰਦੇ ਕੋਈ ਕਾਰ ਮਾਰ ਕੇ ਸੁੱਟ ਗਿਆ ਹਸਪੀਟਲ, ਜਲੰਧਰ ਦੇ ਹਸਪੀਟਲ ਨਾਲ ਡੈਥ ਹੋਈ ਹੈ। ਸੋ ਅੱਜ ਅਸੀਂ ਸਾਰੇ ਆਪਣੇ ਇਕੱਠੇ ਹੋਏ ਹਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਧੰਨਵਾਦ।
Thank you so much.
Thank you so much.